ਐਸ ਤਰ੍ਹਾਂ ਮੋਢੇ ਚੁੱਕੇ। ਹੁਣ ਮੈਨੂੰ ਪਤਾ ਨਹੀਂ ਕੀ ਕੁਐਸਚਨ, ਮੈਂ ਕੁਐਸਚਨ ਕਰੋ। ਉਹਨਾਂ ਕੁਐਸਚਨ ਪਹਿਲਾਂ ਹੀ ਕੀਤਾ, "ਅੱਛਾ ਕਾਕਾ, ਤੇਰਾ ਨਾਂ ਕੀ ਏ?" ਹੁਣ ਨਾਂ ਤੇ ਰੱਖਿਆ ਨਹੀਂ। ਮੈਂ ਕਿਹਾ, "ਮੇਰਾ ਨਾਂ ਘੁੱਲਾ, ਯਾਨੀ ਘੁੱਲੇ ਸ਼ਾਹ।" ਰਸਤਾ ਬੰਦ ਹੈ ਤੋਂ ਬਾਅਦ ਦੂਰਦਰਸ਼ਨ ਤੇ ਮੇਰਾ ਰਸਤਾ ਖੁੱਲ੍ਹ ਗਿਆ। ਹਾਂ। ਮੈਨੂੰ ਪ੍ਰੋਗਰਾਮ ਮਿਲਣੇ ਸ਼ੁਰੂ ਹੋ ਗਏ। ਪਹਿਲੇ ਦੂਰਦਰਸ਼ਨ ਤੇ ਆਣਾ ਹੀ ਬੜਾ ਔਖਾ ਸੀ। ਜੀ। ਬੜਾ ਇੱਕ ਨਾ ਕਹਿੰਦੇ ਨਾ ਵੀ ਕਲਾਕਾਰਾਂ ਦਾ ਮੱਕਾ। ਉੱਥੇ ਜਾ ਕੇ ਜਿਹੜਾ ਦੂਰਦਰਸ਼ਨ ਤੇ ਇੱਕ ਵਾਰੀ ਰਾਤ ਨੂੰ ਪ੍ਰੋਗਰਾਮ ਆਉਂਦਾ ਸੀ, ਦਿਨੇ ਸਟਾਰ ਬਣਦਾ ਸੀ।
ਦਿਨੇ ਸਟਾਰ ਬਣ
ਬਹੁਤ ਸਾਰੇ ਕਲਾਕਾਰ, ਉਹਨਾਂ ਨੇ ਮੈਨੂੰ ਦੂਰਦਰਸ਼ਨ ਤੇ ਬੁਲਾਇਆ। ਅੱਛਾ। ਉਹ ਕਹਿੰਦੇ ਸੀ, "ਇਹ ਘੁੱਲੇ ਸ਼ਾਹ ਸ਼ੁਰੂ ਕਰਨਾ ਚਾਹੁੰਦੇ ਆਂ ਇੱਥੇ, ਸਕ੍ਰਿਪਟ ਲਿਖ ਲੋਗੇ?" ਮੈਂ ਕਿਹਾ, "ਜੀ, ਲਿਖ ਲਾਂਗਾ।" 13 ਕਿਸ਼ਤਾਂ ਦਾ ਪਾਸ ਹੋਇਆ, 4 ਸਾਲ ਚੱਲਿਆ, ਲੋਕਾਂ ਨੇ ਇੰਨਾ ਪਿਆਰ ਦਿੱਤਾ, ਨਾਂ ਹੀ ਘੁੱਲੇ ਸ਼ਾਹ ਪੈ ਗਿਆ। ਲੋਕ ਸਮਝਦੇ ਸੀ ਇਹ ਕੋਈ ਕਲਾਕਾਰ ਨਹੀਂ, ਏਦਾਂ ਹੀ ਕੰਟੀਨ ਚੋਂ ਲੈ ਕੇ ਬਣਾਇਆ।